ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਪਹੁੰਚੇ ਹਾਂ ਸ਼ਹਿਰ ਪੱਟੀ ਮੋੜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਅੰਗਰੇਜ਼ ਸਿੰਘ ਦੇ ਫਾਰਮ ਤੇ ਪਹੁੰਚੇ ਆ ਪੱਟੀ ਮੋੜ ਵਾਲੇ ਦੇ। ਤਿੰਨ ਚਾਰ ਵਹਿੜਾਂ ਵਿਖਾਵਾਂਗੇ। ਐਰ ਸ਼ਹਿਰ, ਸ਼ਾਹੀਵਾਲ ਕ੍ਰੋਸ, ਲਾਲ ਡੱਬੀ, ਹਰ ਤਰ੍ਹਾਂ ਦੀਆਂ ਵੈਰਾਈਟੀਆਂ ਇੱਥੋਂ ਮਿਲਣਗੀਆਂ, ਜਿਹੜੀ ਮਰਜ਼ੀ ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਪਰ ਬਣੇ ਐਂਡ ਤੱਕ ਕਰਿਓ ਜਰੂਰ ਕਿ ਡਿਟੇਲ ਸਮਝ ਲੱਗ ਜੇ ਤੁਹਾਨੂੰ, ਤੇ ਦੱਬ ਕੇ ਸ਼ੇਅਰ ਕਰ ਦਿਓ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਅੰਗਰੇਜ਼ ਸਿੰਘ?
ਠੀਕ ਠਾਕ, ਵਧੀਆ ਭਾਈ, ਵਧੀਆ।
ਚੜ੍ਹਦੀ ਕਲਾ ਕਾਇਮ ਸਿੱਧਾ?
ਪੂਰੇ ਪੂਰੇ ਜੀ।
ਠੀਕ ਆ। ਨਾਮ ਅੰਗਰੇਜ਼ ਸਿੰਘ?
ਹਾਂਜੀ, ਨਾਮ ਅੰਗਰੇਜ਼ ਸਿੰਘ, ਪਿੰਡ ਚੂਸਲੇਵੜ, ਤੇ ਵੈਸੇ ਆਪਣਾ ਐਡਰੈਸ ਹੈ ਪੱਟੀ ਮੋੜ ਚੌਂਕ।
ਹੂੰ ਹਾਂ,
ਪੱਟੀ ਮੋੜ ਚੌਂਕ ਦੇ ਕਿਲੋਮੀਟਰ ਅੱਗੇ ਆਪਣਾ ਘਰਿਆਲੇ ਵਾਲੀ ਸੜਕ ਤੇ ਘਰ ਆ ਜੀ।
ਠੀਕ ਹੈ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਹੈ।
ਤੇ ਮੋਬਾਈਲ ਨੰਬਰ?
ਪੰਝੱਤਰ ਜ਼ੀਰੋ ਉਨਾਨਵੇਂ ਚੌਵੀ ਜ਼ੀਰੋ ਜ਼ੀਰੋ ਛੇ।
ਹਾਂ, ਸ਼ੁਰੂਆਤ ਕਰੀਏ, ਹਨੇਰਾ ਹੋਣ ਡਿਆ।
ਹਾਂਜੀ,
ਤੇ ਇਹ ਕਿੰਨਵਾਂ ਸੂਆ ਵੈੜ ਕਾਲੀ?
ਇਹ ਜੀ ਉਹਨਾਂ ਪਹਿਲਾਂ ਕਿਹਾ ਦੂਜਾ ਮੰਨ ਲਓ।
ਦੂਜਾ। ਮਗਰ ਕੀ ਆ?
ਇਹਦੇ ਮਗਰ ਵੱਛੀ ਹੈ ਸਾਹੀਵਾਲ ਦੀ।
ਆ ਜਿਹੜੀ ਵੱਛੀ ਆ ਗਈ ਜਰਸੀ ਹੈ ਨਾ?
ਹਾਂਜੀ, ਆ ਸਾਹੀਵਾਲ ਦੀ ਵੱਛੀ।
ਠੀਕ ਹੈ, ਤੋਰਾ ਕਰਾਈਏ ਚੈੱਕ, ਕਹਿੰਦਾ ਖੋਲ ਖਾਲ ਕੇ।
ਇਹ ਇਹਦਾ ਬੱਚੇ ਦਾ ਕਾਹਲ ਪੈਂਦੀ ਮੜੀ ਜੀ।
ਹਾਂ, ਤੇ ਸੂਈ ਸਵਾਈ ਸੱਜਣੋ ਅੰਦਾਜ਼ਾ ਲਾ ਲਿਓ ਕੋਈ ਦਸ ਕੁ ਦਿਨ ਦਾ ਕੋਈ ਸਮਾਂ ਤਕਰੀਬ ਹੋ ਗਿਆ ਹੋਊਗਾ ਨਾ।
ਆਹ ਹਫ਼ਤਾ ਦਸ ਦਿਨ ਹੋਏ ਆ ਵੀ ਅੱਠ ਸੱਤ ਉਹਨੇ ਤੇ, ਹਾਂਜੀ, ਉਹਨੇ ਅੱਠ ਸੱਤ ਦਿਨ ਕਿਹਾ ਕਿਹਾ ਵਾ ਕੱਲ ਲਿਆਂਦੀ, ਤੇ ਬਾਕੀ ਤੁਸੀਂ ਜਿੰਨਾ ਬੱਚੇ ਦੇ ਹਿਸਾਬ ਨਾਲ ਕੋਈ।
ਅਜੇ ਮੈਲਾ ਮੂਲਾ ਮਾਰਨਾ। ਹੂੰ, ਠੀਕ ਠੀਕ ਆ। ਕਿੰਨਾ ਕੁ ਦੁੱਧ ਕੋਲ ਹੋਊਗਾ?
ਹਾਂਜੀ, ਦੁੱਧ ਕੋ ਅਠਾਰਾਂ ਦੇ ਕਰੀਬ ਮੰਨ ਕੇ ਚੱਲੇ ਕੋਈ।
ਕਿੰਨਾ ਕੁ ਦੁੱਧ ਹੋਊਗਾ? ਹਾਂ ਠੀਕ ਆ, ਕੋਈ ਨਹੀਂ ਕੋਈ ਨਹੀਂ, ਫੇਰ ਲੈ ਚਲੋ ਮੋੜ ਕੇ ਲਾਗਿਓ।
ਕਾਹਲੀ ਪੈਂਦੀ ਹੈ ਪੱਠਿਆਂ ਨੂੰ, ਕਾਹਲੀ ਪੱਠਿਆਂ ਨੂੰ ਇਹ ਨਾ ਪੈਂਦੀ ਆ ਦੂਜਿਆਂ ਨੂੰ।
ਹੂੰ, ਲਓ ਜੀ ਸੱਜਣੋ, ਅਠਾਰਾਂ ਕੁ ਕਿਲੋ ਜਿਹੜਾ ਮੌਕੇ ਦਾ ਦੁੱਧ ਹੋਊਗਾ ਇਹਦੇ ਕੋਲ, ਪੱਕਾ ਹੋਊਗਾ ਨਾ ਅਠਾਰਾਂ ਸਤਾਰਾਂ ਕਿਲੋ?
ਬਿਲਕੁਲ ਬਿਲਕੁਲ ਵੀਰ ਜੀ, ਤੁਸੀਂ ਸਤਾਰਾਂ ਨਾਲ ਹੀ ਕੋਈ ਸੌਦਾ ਕਰ ਲੈ। ਬਾਕੀ ਨਾ ਕੱਲ ਦਾ ਵੰਡ ਬੰਦ ਕੀਤਾ ਜੀ।
ਹੂੰ ਹੂੰ
ਇਹ ਤੂੜੀ ਪਾਈ ਨਵੀਂ ਆਪਾਂ ਤੇ ਮੋਕ ਜੀ ਮਾਰਦੀ ਸੀ ਦੰਦੀ ਜੀ, ਤੇ ਨਾਲ ਦਾ ਦੋ ਦੋ ਟਾਈਮ ਵੰਡ ਬੰਦ ਕਰ।
ਹਾਂ ਹਾਂ, ਚਲੋ ਕੋਈ ਨਹੀਂ, ਲਾਇਓ। ਸੱਜਣੋ ਸਤਾਰਾਂ ਕੁ ਕਿਲੋ ਦੁੱਧ ਆ ਜਿਹੜਾ ਤਿਆਰ, ਤੇ ਬਾਕੀ ਇਹ ਆ ਕਿ ਅੱਜ ਕੱਲ੍ਹ ਤੂੜੀ ਰਹਿ ਗਈ ਜੇ, ਪੱਠਾ ਤੇ ਕਿਤੇ ਕਿਸੇ ਕੋਲ ਨਹੀਂ ਹੈਗਾ।
ਹਾਂਜੀ, ਬਿਲਕੁਲ ਆ ਵਿਖਾ ਦਿਓ, ਬਿਲਕੁਲ ਸੁੱਕੀ ਤੂੜੀ ਚੱਲਣ ਡਈ ਜੇ, ਤੇ ਕਿਤੇ ਪੱਠਾ ਕਿਤੇ ਹਰਿਆ ਹੁਰਿਆ ਪੈ ਜੇ ਤੇ ਮੇਰੇ ਖਿਆਲ ਤੇ ਵੀਹ ਕਿਲੋ ਦੇ ਕਰੀਬ ਤੈਨੂੰ ਕਰਨਾ ਚਾਹੀਦਾ, ਜਿੱਡੀ ਤਕੜੀ ਵਹਿੜ ਆ।
ਹਾਂ, ਸੁੱਕੀ ਤੂੜੀ ਤੇ ਕੰਮ ਚੱਲਣਾ ਕਰ ਜੂਗੀ। ਤੇ ਬਾਈ ਜੀ ਫਿਰ ਇਹਦੀ ਕੀਮਤ ਕਿੰਨੀ ਕੁ ਕਰ ਦਈਏ?
ਕੀਮਤ ਇਹਦੀ ਅੰਦਾਜ਼ਾ ਲਾ ਲਓ ਕਿ ਅਠਾਹਠ ਹਜ਼ਾਰ ਰੁਪਈਆ ਕੀਮਤ ਹੈ ਜੀ, ਤੇ ਛਿਆਹਠ ਦੀ ਦੇ ਦਾਂਗੇ।
ਹਾਂ, ਛਿਆਹਠ ਦੀ?
ਹਾਂਜੀ ਹਾਂਜੀ, ਵਹਿੜ ਵੇਖੋ ਜੀ।
ਅੱਛਾ, ਹੋਰ ਹੋ ਜਾਊਗਾ
ਹਾਂ, ਕੋ ਥੋੜਾ ਬਹੁਤ ਮਾਨਤਨ ਕਰ ਦੇ ਦੇਣੀ।
ਪੈਂਹਠ ਦੀ? ਦੇ ਦੇਣੀ। ਦੋ
ਹਾਂ, ਪਰ ਵੇ ਚੀਜ਼ ਇੱਕ ਕਾਲੀ ਸ਼ਾਹ ਜਾਮਨ ਵਰਗੀ। ਹਾਂ, ਦੁੱਧ ਵਾਲਾ ਨਹੀਂ ਕੋਈ ਸ਼ੱਕ, ਠੰਡੀ ਧੀਰੀ ਆ, ਬੱਚਾ ਮਤਲਬ ਬੱਚੇ ਦਾ ਕਰਦੀ ਆ, ਬੱਚਿਆਂ ਤੇ ਸਾਹੀਵਾਲ ਜ਼ਿਆਦਾ ਕਰਦੀ।
ਹਾਂ, ਦੁੱਧ ਹੂੰ ਦੋ ਕ੍ਰੋਸ ਆ ਨਾ, ਕ੍ਰੋਸ ਬੱਚੇ ਦਾ ਕਰਨਾ ਹੀ ਆ।
ਹਾਂ, ਕਰਾਓ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ।
ਦੁੱਧ ਸਤਾਰਾਂ ਕੁ ਕਿਲੋ ਮੌਕੇ ਦਾ ਹੋਊਗਾ ਹਨਾ। ਤੇ ਅੱਗੇ ਆ ਗਈ ਐਰ ਸ਼ਹਿਰ।
ਸਤਾਰਾਂ ਮੰਨ ਲਓ। ਇਹ ਸ਼ਹਿਰ ਪਹਿਲਣ ਬੱਚੀ ਹੈ ਜੀ।
ਹੂੰ ਆਹ ਵੱਛੀ ਜਾਂਦੀ ਹਨਾ ਕਾਲੀ ਗਾਈ ਦੀ।
ਹਾਂਜੀ ਹਾਂਜੀ, ਗੱਭਣੇ ਜੀ ਇਹ ਕੋਈ ਹਾਲੇ ਇਹਦੇ ਵੀ ਸ਼ਹਿਦ ਲਾ ਲਓ ਆਉਂਦਾ।
ਐਰ ਸ਼ਹਿਰ ਗੱਭਣ ਆ ਨਾ, ਸ਼ਾਇਦ ਆਉਂਦਾ।
ਹਾਂਜੀ, ਚੌਗੀ।
ਮੂੰਹ ਤਾਂ ਚੌਗੀ ਆ। ਅੱਛਾ, ਵੇਖੀ ਚੈੱਕ ਕੀਤੀ ਏ?
ਹਾਂਜੀ
ਠੀਕ ਆ। ਬਾਕੀ ਬੈਕਗ੍ਰਾਉਂਡ ਚੰਗੀ, ਢਿੱਲ ਢੁੱਲ ਬੜੀ ਆ ਪਈ ਆ ਨਾ।
ਤੇ ਹਾਂਜੀ, ਵੀ ਜਵਾਨ ਬੜੀ ਕੱਦ, ਜਵਾਨ ਬੜੀ, ਕੱਦ ਬੜਾ।
ਦੁੱਧ ਵੀਹ ਕਿਲੋ ਭਰ ਦੂਗੀ ਤੁਹਾਡੇ ਅੰਦਰ ਜਨਾ। ਕੱਦ ਬੜਾ ਵਾਕਿਆ, ਪਲੀ ਬੜੀ ਹੈ।
ਹਾਂਜੀ, ਨਾਲੇ ਇਹ ਤਾਂ ਤੁਹਾਨੂੰ ਪਤਾ ਨਵੀਂ ਵੱਛੀ, ਨਾਲੇ ਚੀਜ਼ ਲੱਭਦੀ ਬਹੁਤ ਘੱਟ ਆ ਐ ਸ਼ਹਿਰ ਦੀ।
ਵਾਹ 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 ਵਾਹ, ਨਹੀਂ ਵਾਕਿਆ ਹੀ ਪੂਰੀ ਰਾਜੀ ਬਾਜੀ ਤੇ ਫੁੱਲ ਵੱਡੀ ਆ।
ਪੱਠਿਆਂ ਨੂੰ ਪੈਂਦੀਆਂ ਨਾ, ਪੱਠਿਆਂ ਨੂੰ ਐ ਲੇੜ ਪਾਏ ਆ,
ਕਿਆ ਬਾਤ ਹੈ ਸੱਜਣੋ, ਪੂਰੀ ਸਿਰਾ ਹੀ ਆ।
ਤਾਂ ਮਾਰਦੀ
ਖੋਲ ਦੋ ਹਨਾ, ਹੂੰ ਤੋਰ ਦੋ ਲੰਮੀ ਮਾੜੀ ਜੀ।
ਤੇ ਜਿੱਦਣ ਬਣੂਗੀ ਨਾ ਵੱਛੀ ਕਿਤੇ
ਨਹੀਂ ਵਾਕਿਆ ਪਟਾਕੇ ਪਾ ਜਾਊਗੀ।
ਪਟਾਕੇ ਪਾ ਲਈ ਤੇ ਕੱਦ ਵੇਖੋ ਵੈੜਦਾ ਕਿਤੇ ਮੇਰੇ ਸਿਰ ਨੂੰ ਜਾਂਦੀ।
ਸੂੰਦੀ ਤੇ ਨਹੀਂ ਅੱਠ ਕੁ ਦਿਨ ਅਜੇ? ਹਾਂ ਲਾਇਓ, ਮੋੜ ਦਿਓ।
ਇਹ ਨਾ ਪੈਂਦੀਆਂ ਉਧਰ ਨੂੰ ਭੁੱਖੀਆਂ ਹਲੇ ਨਾ, ਪੱਠੇ ਦੇ ਪਏ, ਪੱਠਿਆਂ ਪੱਠੇ ਚੁੱਕ ਚੱਕ ਪਾਇਆ ਬਾਹਰ।
ਹੂੰ ਪੂਰੀ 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 ਜਵਾਨ ਆ ਸੱਜਣੋ, ਵੱਡੇ ਕੱਦ ਦੀ ਆ, ਅਰ ਸ਼ਹਿਰ ਆ, ਚਮਕ ਦਮਕ ਫੁੱਲ ਆ।
ਫੁੱਲ ਬੜਾ ਫੁੱਲ ਕੱਦ ਜੀ, ਹੈ ਵੀ ਨਵੀਂ ਵੱਛੀ ਜੇ।
ਨਵੀਂ ਵੱਛੀ ਆ, ਨਵੀਂ ਵਾਧੇ ਬੰਦੀ ਆ।
ਜਿੱਦਣ ਕਿਤੇ ਕਰਮਾਂ ਵਾਲੀ ਇਹ ਕਿਤੇ ਬਣੀ ਨਾ, ਜਿੱਦਣ ਕਿਤੇ ਬਣੀ ਉਦਣ ਵੇਖਣ ਵਾਲੀ ਹੋਊ।
ਮੂੰਹ ਤੋਂ ਵੀ ਚਾਰ ਦੰਦ ਆ। ਹਾਂ ਆਓ, ਅਜੇ ਹਫਤਾ ਖੰਡ ਖੜਦੀ ਆ।
ਹਾਂਜੀ,
ਤੇ ਕੀ ਰੇਟ ਆ?
ਰੇਟ ਇਹਦਾ ਵੀ ਜੀ ਪਚਾਸੀ,
ਅੱਛਾ,
ਜੇ ਕੋਈ ਬਹੁਤੀ ਬਹਿਸ ਨਾ ਠਾਂ ਘਟਾਵੇ ਤੇ ਅੱਸੀ ਦੀ।
ਅੱਸੀ ਦੀ।
ਤੇ ਬਾਕੀ ਇਹੋ ਜਿਹੀ ਵੈੜ ਤੇ ਜਿੱਦਣ ਬਣ ਗਈ ਤੇ ਲੱਖ ਦੀ ਵੀ ਨਹੀਂ ਲੱਭਣੀ। ਨਾਲੇ ਆਹ ਜਿਹੜੀ ਨਸਲ ਆ ਉੱਨੀ ਕੀ ਕਰ ਦਾਂਗੇ, ਕਰ ਦਾਂਗੇ।
ਅੱਛਾ, ਹੋਰ ਹੋ ਜੂ ਅੱਸੀ ਚ ਹੋ ਜੂ ਉੱਨੀ ਕੀ ਫੋਨ ਤੇ।
ਹਾਂ, ਫੋਨ ਤੇ ਕਰ ਦਾਂਗੇ, ਪਰ ਜ਼ਿਆਦਾ ਕੋਈ ਵੀਰ ਨਾ ਘਟਾਵੇ, ਪਰ ਪਹਿਲਾਂ ਲਾ ਕੇ ਆ ਕੇ ਚੀਜ਼ ਵੇਖੇ।
ਹਾਂ ਹਾਂ, ਤੇ ਹਾਂ ਸੋਈ ਆ।
ਇਹ ਜੀ ਇਹ ਵੀ ਗੱਭਣੀ ਹੈ, ਇਹ ਵੀ ਸ਼ਹਿਦ ਹੀ ਆਉਂਦਾ ਜੀ, ਸ਼ਹਿਦ ਹੀ ਆਉਂਦਾ।
ਹਾਂ, ਸ਼ਾਇਦ ਹੀ ਆਉਂਦਾ। ਤੋਰੋ ਇਹਨੂੰ ਵੀ।
ਇਹ ਮਗਰਲੇ ਥਾਂ ਤੋਂ ਤਿਲ ਜੀ,
ਜਮਾਂਦਰੂ ਮਾਸਾ ਵੀ ਨਹੀਂ ਧਾਰ ਨਿਕਲੀ।
ਧਾਰ ਨਹੀਂ ਨਿਕਲੀ, ਬਾਕੀਆਂ ਸ਼ਹਿਦ ਆਉਂਦਾ।
ਹੂੰ
ਆ ਸੱਜਾ ਥਣ ਵਿਖਾਉਂਦੀ ਨਹੀਂ ਜੇ, ਵਿਖਾਉਂਦੀ ਨਹੀਂ ਜੇ ਬਿਲਕੁਲ।
ਠੀਕ ਆ।
ਥਣ ਨਾਲ ਡਾਕਟਰ ਨਾਲ ਕੀਤੀ ਗੱਲ ਤੇ ਉਹ ਤੇ ਕਹਿੰਦਾ ਵੀ ਜਿਹੜਾ ਪ੍ਰੈਸ਼ਰ ਪੂਰਾ ਥਣ 'ਚ ਹੋ ਸਕਦਾ, ਬਾਕੀ ਆਪਾਂ ਕਹਿ ਨਹੀਂ ਸਕਦੇ।
ਚੱਲਦਾ ਉਂਝ ਚੱਲ ਪੂ ਤੇ ਤਿੱਪਿਆਂ ਕੁਛ ਨਹੀਂ ਨਿਕਲਿਆ।
ਤਾਂ ਉਹਦਾ ਚੱਲ ਪੂ ਟਿੱਪਿਆਂ ਨਹੀਂ ਨਿਕਲਿਆ, ਕਿਉਂਕਿ ਸ਼ਹਿਦ ਦੂਜੀਆਂ ਚੋਂ ਨਿਕਲਦਾ ਹਿਸਾਬ ਨਾਲ ਤੇ ਇਹਦੇ ਸ਼ਹਿਦ ਨਹੀਂ ਨਿਕਲਿਆ।
ਹੂੰ
ਤੇ ਬਾਕੀ ਉਹ ਉਹ ਕਹਿੰਦਾ ਸੀ ਵੀ ਜਿੱਦਾਂ ਥਣ ਕੋਈ ਮਰਿਆ ਹੋਵੇ ਚੜਿਆ ਹੁੰਦਾ, ਥਣ ਨਹੀਂ ਚੜਿਆ ਹੈਗਾ।
ਹਾਂ, ਲਓ ਜੀ, ਲਿਓ, ਸੋਹਣੀ ਆ।
ਹਾਂ, ਵਜਨ ਵੁਜਨ ਚੰਗਾ ਬਸ ਇੱਕ।
ਅੱਠ ਕੁ ਦਿਨ ਤਾਂ ਲੈ ਜਾਣੇ ਨੇ। ਸਾਹੀਵਾਲ ਚ ਆ ਗਈ ਨਾ, ਸਾਹੀਵਾਲ ਚ ਆ ਗਈ।
ਹਾਂਜੀ, ਸਾਹੀਵਾਲ ਚ, ਸਾਹੀਵਾਲ ਚ ਆ ਗਈ ਤੇ
ਹੂੰ ਬਾਕੀ ਸੱਜਣੋ ਥਣ ਲੇਵਾ ਇੱਕੋ ਜਿਹਾ ਪੱਧਰ ਆ, ਭਾਵੇਂ ਕੋਈ ਫਾਲਟ ਹੋਵੇ ਪਰ ਥਣ ਲੇਵੇ ਦੀ ਬਿਲਕੁਲ ਐ ਓਕੇ ਪੱਧਰ ਆ, ਕੋਈ ਜੱਜਮੈਂਟ ਨਹੀਂ ਹੁੰਦੀ।
ਹਾਂ ਜਾਂ ਉਹ ਪਤਾ ਦੱਸ ਕੇ ਚੀਜ਼ ਦੇਣੀ ਜੀ।
ਤੇ ਬਾਕੀ ਹਾਂ ਢਿੱਲ ਢੁੱਲ ਬਹਾਨੇ ਚ ਕਾਫੀ ਪਈ ਆ ਪੇਸ।
ਪਿੱਛੇ ਨੂੰ ਚੰਗਾ ਚੁੱਕੂਗੀ ਬਹਾਨਾ, ਵੇਖੋ ਕੀ ਬਣੂ, ਚੰਗ ਬਣਦੀ ਚੰਗੀ ਰਹੀ ਆ ਜਿਹੜੇ ਆਪਣੇ ਘਰ ਵਾਲੇ ਕੋਲ ਬਣੀ ਆ।
ਹੂੰ ਹਾਂ, ਤੇ ਇਹਦੀ ਕੀਮਤ ਬਾਈ ਜੀ?
ਕੀਮਤ ਇਹਦੀ ਤੀਹ ਹਜ਼ਾਰ ਰੁਪਈਆ,
ਅੱਛਾ,
ਜਿਹੜੀ ਦੇਣੀ ਦੇਣੀ ਉਹ ਅਠਾਈ ਦੀ।
ਪੱਚੀ ਦੀ ਕਰ ਦਈਏ।
ਪੱਚੀ ਤੋਂ ਮੁੜ ਕੇ ਨਾ ਗਾਹਕ ਵੀ ਅਠਾਰਾਂ ਵੀਹ ਬਾਈ ਨੂੰ ਆਉਂਦੇ ਜੇ ਮੁੜ ਕੇ, ਪਤਾ ਕੀ ਇੰਨੇ ਦੀ ਆਪ ਨੂੰ ਪੈਂਦੀ ਤੇ ਤੁਸੀਂ ਸਿਆਣੇ ਜੇ।
ਕੁਛ ਨਹੀਂ ਦਾ ਜਾਣ ਦਈਏ, ਕੁਛ ਨਹੀਂ ਦਾ ਜਾਣ ਦਈਏ।
ਅਠਾਈ ਦੀ ਮਾਨ ਕਰ ਦਾਂਗੇ।
ਚੱਲ ਕੋਈ ਨਹੀਂ, ਜਾਂ ਪੱਚੀ ਦੀ ਜਾਣ ਦੇ, ਨਾ ਛੋਟ ਕਰੀ ਹੋਰ ਕੀ, ਜਾਣ ਦਈਏ।
ਨਹੀਂ ਪੱਚੀ ਨਹੀਂ, ਇਹ ਨਹੀਂ ਛੱਬੀ ਦੀ,
ਛੱਬੀ ਉਂਝ ਹੀ ਮਾੜੀ ਆ, ਆਂਦੇ ਛੱਬੀ ਤੇ ਛੱਤੀ ਉਂਝ ਹੀ ਮਾੜੀ ਆ।
ਪੱਚੀ ਤੋਂ ਨਾ ਰੁਪਈਆ ਵੀ ਘਟਾਉਣ ਵੀਰ, ਫਿਰ ਵਾਰਾ ਨਹੀਂ ਖਾਣੀ।
ਠੀਕ ਆ ਸੱਜਣੋ, ਪੱਚੀ ਹਜ਼ਾਰ ਦੀ ਜਸਨੋ ਕਰਾਤੀ ਜੇ।
ਵੇਖ ਲਓ ਵੈੜ ਕਿੱਦਾਂ ਦੀ ਆ।
ਬੰਦਾ ਬੜਾ ਭਲਾ ਮਾਨਸ ਜਿਹਾ, ਜੇ ਖਪਾਇਓ ਨਾ ਤੇ ਅੰਗਰੇਜ਼ ਸਿੰਘ ਅਜੇ ਨਵਾਂ ਹੀ ਕਾਰੀਗਰ ਲੱਗਾ, ਇੰਨੇ ਭਾਰ ਆਉਂਦਾ ਕੋਈ ਨਹੀਂ ਆ, ਵਹਿੜਾਂ ਸੋਹਣੀਆਂ ਏ।
ਹਾਂਜੀ,
ਠੀਕ ਆ ਜੀ, ਪੱਚੀ ਹਜ਼ਾਰ ਚ ਜੈਸ ਨੋ ਕਰਾ ਕਰਾਤੀ ਤੁਹਾਨੂੰ। ਬੰਦਾ ਬੜਾ ਭਲਾ ਮਾਨਸ ਆ, ਖਰੀਦਦਾਰੀ ਆਪਣੀ ਕਰਿਓ। ਚੌਥੇ ਨੰਬਰ ਤੇ ਆ ਗਈ ਆ, ਇੱਕ ਮਹੀਨਾ ਲੈਂਦੀ ਆ ਤੇ ਜ਼ਿਆਦਾ ਟਾਈਮ ਲੈ ਜੂ,
ਆਹ ਮਹੀਨਾ ਉਹਨਾਂ ਨੇ ਕਿਹਾ ਸੀ ਕਿ ਅਠਾਰਾਂ ਵੀਹ ਦਿਨ ਲੈਂਦੀ, ਚਲੋ ਮਹੀਨਾ ਹੀ ਮੰਨ ਕੇ ਮਹੀਨਾ ਹੀ ਲੈ ਜਾਣਾ।
ਮਹੀਨਾ ਹੀ ਲੈ ਜਾਣਾ ਏ, ਅਠਾਰਾਂ ਵੀਹ ਦਿਨ ਨਹੀਂ ਲੈਣੀ। ਥੱਲੋਂ ਅਜੇ ਲੱਥਣ ਵਾਲੀ ਆ, ਲੱਥੀ ਆ ਸੱਜਣੋ, ਤੇ ਅਜੇ ਬੰਨ ਵਾਲੀ ਗੂੰਦ ਗਾਂਦ ਆਉਣ ਦੀ ਥਣਾ 'ਚ।
ਹਾਂ, ਲੱਥੀ ਨੀ ਗੀ, ਲੱਥੀ ਨੀ ਗੀ। ਹਾਂ, ਸੇਵਾ ਬਾਹਰ ਓਕੇ, ਚਾਰੇ ਓਕੇ।
ਥਣ ਚਾਰੇ ਓਕੇ ਆ ਨਾ? ਹਾਂ, ਢਿੱਲ ਬੜੀ ਆ।
ਜਿਹਦੇ ਸਹੀ ਆਪਾਂ ਸਹੀ ਆਖਾਂਗੇ, ਜਿਹਦਾ ਬਾਅਦ ਚ ਦੱਸ।
ਹਾਂ, ਤੇ ਇਹ ਆ ਕਿ ਮਹੀਨਾ ਕੁ ਖੰਡ ਖੜਦੀ, ਜੇ ਕੋਈ ਸਾਂਭ ਸਕਦਾ। ਜਰਸੀ ਕ੍ਰੋਸ ਜੀ ਚ ਆ ਗਈ ਜੀ।
ਹਾਂ, ਸਾਂਭ ਸਕਦਾ ਨਾ ਕੋਈ ਤੇ ਮਾੜੀ ਨਹੀਂ।
ਮੋੜ ਲਿਆਓ। ਹਾਂ,
ਉਹਨਾਂ ਆਖਿਆ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਆ, ਚਲੋ ਹੁਣ ਹੀ ਇੰਨਾ ਦੇ ਦੇਵੇ।
ਹੂੰ,
ਇਹ ਬੜੀ ਆਪਣੇ ਵੱਲੋਂ ਇਹ ਚਾਰੂ ਬੜੀ, ਬਸ ਸਾਂਭਣ ਵਾਲਾ ਨਾ ਚਾਰੂ ਬੜੀ ਹੋਵੇ।
ਲੋ ਜੀ, ਚਲ। ਤੇ ਕਿੰਨੇ ਦੀ ਦੇ ਦਈਏ?
ਹਾਂਜੀ,
ਕਿੰਨੇ ਕੁ ਦੀ ਦੇ ਦਈਏ?
ਇਹਦਾ ਰੇਟ ਹੁਣ ਛੱਬੀ ਹਜ਼ਾਰ ਰੁਪਈਆ ਕਰਦੇ ਆ,
ਇਹਦਾ ਪੱਚੀ ਕਰ ਦੇ, ਭਾਵੇਂ ਉਹ ਲੈ ਜੇ ਭਾਵੇਂ ਇਹ ਲੈ ਜੇ। ਹੈਂ, ਠੀਕ ਆ,
ਪੱਚੀ ਕਰਦੇ, ਜ਼ਿਆਦਾ ਨਾ ਖਪਾਇਓ ਵੀਰ, ਪਰ ਰੇਟ ਆਪਣੇ ਹੈ।
ਠੀਕ ਆ ਸੱਜਣੋ, ਇਹ ਵੀ ਪੱਚੀ ਹਜ਼ਾਰ ਦੀ ਫਿਕਸ ਮਿਲ ਜੂਗੀ।
ਹਾਂਜੀ।
ਚਾਰ ਵਹਿੜਾਂ, ਖਰੀਦਦਾਰੀ ਕਰਿਓ ਤੇ ਬਾਈ ਅੰਗਰੇਜ਼ ਸਿੰਘ ਕੋਲੋਂ। ਸਤਿ।